ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਕਰਦੇ ਹਾਂ sandhu badarpuria dairy farm ਵਿੱਚ। ਆਸ ਕਰਦੇ ਹਾਂ ਜੋ ਵੀ ਭੈਣ ਭਰਾ ਜੁੜੇ ਆ ਸਾਰੇ ਚੜ੍ਹਦੀ ਕਲਾ ਤੰਦਰੁਸਤੀ ਚ ਹੋਗੇ। ਅੱਜ ਦੀ ਵਿਜ਼ਿਟ ਪਿੰਡ ਆਪਣਾ ਗੱਗੋ ਬੂਆ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਤੇ ਤਹਿਸੀਲ ਸੱਜਣੋ ਇਹਨੂੰ ਤਰਨਤਾਰਨ ਸਾਹਿਬ ਪੈਂਦੀ ਆ। ਬਾਈ ਦਲਬੀਰ ਦੇ ਫਾਰਮ ਤੇ ਪਹੁੰਚ ਚੁੱਕੇ ਆ।
200 ਹੀ ਦੇ ਗਿਆ ਮੈਂ ਕਿਹਾ ਜੇ 200 ਦੇ ਗਿਆ ਫਿਰ ਆਪਾਂ ਗੱਲ ਕਰ ਲੈਂਦੇ।
ਚਾਰ ਪੰਜ ਜਿਹੜੇ ਪਸ਼ੂ ਲੈ ਕੇ ਆਇਆ, ਵਧੇਰੇ ਜਾਣਕਾਰੀ ਲੈ ਕੇ ਕਰਦੇ ਆ ਸਾਂਝੀ, ਐਂਡ ਤੱਕ ਜਰੂਰ ਬਣੇ ਰਹੋ।
ਹਾਂ, ਆਇਆ 1000 ਰੁਪਇਆ।
ਤਿੰਨ ਮੱਝਾਂ ਤੇ ਦੋ ਵਹਿੜਾਂ ਤੇ ਇੱਕ ਬੂਰੀ ਨੀਲੀ ਰਾਵੀ ਦੇ ਵਿੱਚ ਜਿਹੜੀ ਕੱਟੀ ਪੈਂਦੀ ਆ। ਐਂਡ ਤੇ ਭਾਅ ਭੱਤਾ ਸਾਰਾ ਰੇਟ ਬੂਰੀ ਕੱਟੀ ਦਾ ਵੀ ਪੁੱਛ ਕੇ ਕਰਾਂਗੇ ਸਾਂਝਾ। ਤੇ ਰਿਕੁਐਸਟ ਇਹੋ ਕਰਦੇ ਆ ਕਿ ਆਪਣੀ ਨਰਖ ਪਰਖ ਜ਼ਰੂਰ ਕਰਿਆ ਕਰੋ ਕਿਤੇ ਵੀ ਸੱਜਣੋਂ ਖਰੀਦਦਾਰੀ ਕਰਦੇ ਜੀ। ਆਓ ਲਈਏ ਵਧੇਰੇ ਜਾਣਕਾਰੀ। ਬਾਈ ਦਲਵੀਰ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ, ਸਤਿ ਸ੍ਰੀ ਅਕਾਲ ਜੀ।
ਠੀਕ ਠਾਕ ਜੀ?
ਹਾਂਜੀ ਸੰਧੂ ਸਾਹਿਬ, ਹਾਂਜੀ।
ਠੀਕ ਹੈ, ਲਾਈ ਬੈਠੇ ਰੌਣਕਾਂ?
ਹਾਂਜੀ ਹਾਂਜੀ ਸੰਧੂ ਸਾਹਿਬ।
ਕਿੰਨੇ ਪਸ਼ੂ ਅੱਜ?
ਸੰਧੂ ਸਾਹਿਬ, ਆਪਣੇ ਕੋਲ ਤਿੰਨ ਮੱਝਾਂ ਤੇ ਦੋ ਗਾਈਂ ਤੇ ਇੱਕ ਅੰਸਰ ਝੋਟੀ ਆ ਜੀ ਬੂਰੀ ਨੀਲੀ ਰਾਵੀ ਦੀ।
ਠੀਕ ਹੈ, ਠੀਕ ਆ।
ਹਾਂਜੀ ਹਾਂਜੀ।
ਸਾਰੇ ਚੱਲਣਗੇ ਅੱਜ?
ਹਾਂਜੀ ਹਾਂਜੀ, ਸਾਰੇ ਚੱਲਣ।
ਭਾਅ ਭੱਤੇ?
ਭਾਅ ਭਰਤੇ ਵੀ ਸਾਰੇ ਹੀ ਚੱਲਣਗੇ ਅੱਜ।
ਜਾਇਜ਼ ਜਾਇਜ਼।
ਜਾਇਜ਼ ਵੀ ਚੱਲਣਗੇ ਬਹੁਤ।
ਠੀਕ ਹੈ, ਨਜਾਇਜ਼ ਨਹੀਂ ਕਰਨਾ।
ਨਾ, ਨਜਾਇਜ਼ ਨਹੀਂ ਕਰਨੀ।
ਠੀਕ ਆ। ਤੇ ਸ਼ੁਰੂਆਤ ਇਹ ਤੋਂ ਕਰੀਏ, ਪਹਿਲਾਂ ਨਾ ਐਡਰੈਸ ਨੋਟ ਕਰਾ ਦਈਏ ਹਨਾ।
ਹਾਂਜੀ ਹਾਂਜੀ। ਨਾਮ ਦਲਬੀਰ ਸਿੰਘ, ਪਿੰਡ ਗੱਗੋ ਬੂਆ, ਤਹਿਸੀਲ ਤੇ ਜ਼ਿਲ੍ਹਾ ਸ੍ਰੀ ਤਰਨਤਾਰਨ ਸਾਹਿਬ ਜੀ।
ਮੋਬਾਈਲ ਨੰਬਰ ਕਿੰਨਾ?
9781309418 ਸੰਧੂ ਸਾਹਿਬ।
ਠੀਕ ਆ। ਆ ਇੱਥੋਂ ਕਰੀਏ ਨੀਲੀ ਤੋਂ?
ਹਾਂਜੀ, ਇੱਥੋਂ ਕਰੋ।
ਤਿਆਰੀ ਤੇ ਆ?
ਹਾਂਜੀ, ਤਿਆਰੀ ਤੇ 5-7 ਦਿਨ ਖੜੂ ਸੰਧੂ ਸਾਹਿਬ।
ਠੀਕ ਆ।
ਹਾਂਜੀ।
ਸੂਆ ਕਿੰਨਵਾਂ ਆ ਗਿਆ?
ਸੂਆ ਸੰਧੂ ਸਾਹਿਬ ਦੂਜਾ ਆ ਗਿਆ ਜੀ।
ਖੋਲ ਕੇ ਤੋਰਾ ਕਰਾਈਏ ਚੈੱਕ।
ਹਾਂਜੀ ਹਾਂਜੀ।
ਲਓ ਜੀ, ਦੂਸਰਾ ਸੂਆ ਸੱਜਣੋ ਨੀਲੀ ਰਾਵੀ ਦੇ ਵਿੱਚ ਆ, ਤਿਆਰੀ ਤੇ ਆ। ਕੋਈ 5 ਤੋਂ 8 ਦਿਨ ਦਾ ਸਮਾਂ ਜਿਹੜਾ ਬਾਕੀ ਰਹੇਗਾ ਡਿਲੀਵਰੀ 'ਚ। ਮੈਂਹ ਚੰਗੀ ਆ, ਵਜਨ ਵੱਟੇ ਵਾਲੀ ਆ, ਫੁੱਲ ਲੋਡ ਵਾਲੀ ਆ। ਥਣ ਬੜਾ ਪਿਆਰਾ ਨੋਕ ਵਾਲਾ। ਲਓ ਜੀ, ਮੋੜ ਲਈਏ। ਲਓ ਜੀ। ਤੇ ਬਾਈ ਦਲਵੀਰ ਸਿੰਘ ਦੀ ਕੀਮਤ ਦਾ ਹਿਸਾਬ ਲਾਈਏ ਤੇ ਕਿੰਨੀ ਕਰ ਦਈਏ?
ਸੰਧੂ ਸਾਹਿਬ, ਮੁੱਲ ਤੇ ਇਹਦਾ ਆਪਾਂ ਇੱਕ ਦਸ ਕਰਦੇ ਆਂ।
ਅੱਛਾ, ਤੇ ਫਿਕਸ ਜਿਹਾ ਕਰ ਦਈਏ।
ਹਾਂਜੀ। 97 ਦੀ ਦੇ ਦਈਏ ਸੰਜੂ।
ਠੀਕ ਹੈ ਜੀ, 97 ਦੀ ਫਿਕਸ ਹੀ ਆ। ਤੇ ਗਾੜੀ ਸੂਈ ਸਵਾਈ ਆ ਗਈ?
ਹਾਂਜੀ, ਇਹ ਸੂਈ ਆ ਗਈ ਮਾਜੀ। ਇਹ ਕੱਲ ਸੂਈ ਆ ਜੀ, ਮਗਰ ਕੱਟੀ ਇਹਦੇ।
ਕੱਲ ਸੂਈ, ਰਾਤ ਦੀ? ਰਾਤ?
ਹਾਂ, ਰਾਤ ਸੂਈ ਆ, ਮਗਰ ਕੱਟੀ।
ਠੀਕ, ਕੱਲ ਰਾਤ।
ਦੋ ਚਵਾਈਆਂ ਹੋਈਆਂ ਇਹਦੀਆਂ।
ਅੱਛਾ, ਦੋ ਰਾਤੀ, ਫਿਰ ਰਾਤ ਦੀ ਸੂਈ ਹੋਈ ਨੇ।
ਇੱਕ ਰਾਤ। ਹਾਂ, ਰਾਤ ਦੀ ਸੂਈ ਸ਼ਾਮੀ।
ਜਿਵੇਂ ਦੋ ਚਵਾਈਆਂ ਹੋਈਆਂ, ਕੱਲ ਸ਼ਾਮ ਦੀ ਹੋ ਗਈ।
ਹਾਂ, ਕੱਲ ਸ਼ਾਮ ਦੀ ਹੋ ਗਈ।
ਹਾਂ, ਸ਼ਾਮ ਦੀ ਗਈ ਹੈ ਨਾ।
ਹਾਂਜੀ ਹਾਂਜੀ
ਠੀਕ ਹੈ। ਤੇ ਕੱਟੀ ਆ ਗਈ ਮਗਰ।
ਹਾਂਜੀ ਸੰਧੂ ਸਾਹਿਬ।
ਚੋਣ ਓਕੇ ਆ?
ਓਕੇ ਸੰਧੂ ਸਾਹਿਬ।
ਠੀਕ ਆ। ਲਿਆਓ ਭਾਈ ਸੁੱਖ ਭਾਈ। ਤੇ ਸੱਜਣੋ ਮਗਰਾ ਕੱਟੀ ਆ ਗਈ ਬੈਠੀ ਜਿਹੜੀ ਨਾ।
ਹਾਂਜੀ ਹਾਂਜੀ।
ਠੀਕ ਹੈ ਜੀ। ਇਹ ਆ ਗਈ ਆ ਢਾਲ ਤਲਵਾਰੀ ਸੱਜਣੋ, ਮੋਹਰਾ ਨਸਲ ਦੇ ਵਿੱਚ। ਠੀਕ ਹੈ ਜੀ। ਤੇ ਕਿੰਨਾ ਕੁ ਬੌਲੇ ਤੋਂ ਸਟਾਰਟਿੰਗ ਆ?
ਸੰਧੂ ਸਾਹਿਬ, ਇਹਦੇ ਥੱਲੇ 10 ਲੀਟਰ ਸਟਾਰਟਿੰਗ ਹੀ ਆ ਬੋਲੇ ਤੋਂ।
ਵਾਹ ਜੀ ਵਾਹ।
ਹਾਂਜੀ ਹਾਂਜੀ।
14 15 ਤੋਂ ਹੱਥ ਨਹੀਂ ਛੱਡ ਮਾਰਦੇ ਹਨਾ।
4-4 ਲੀਟਰ ਸੰਧੂ ਸਾਹਿਬ ਚੋਇਆ ਤੇ ਕੁਝ ਆਪਾਂ ਕੱਟੀ ਨੂੰ ਵੀ ਲਿਆਇਆ ਲੀਟਰ ਕਿਤੇ ਦਾ 12।
ਠੀਕ ਆ। ਬਾਕੀ ਥਣ ਭਾਂਡਾ ਬੜਾ ਹੈ ਹਨਾ।
ਹਾਂਜੀ ਹਾਂਜੀ।
ਵਜਨ ਲੋਡ ਫੁੱਲ ਆ।
ਚੋਣ ਐ ਮੋਗੇ ਵਰਗੀ।
ਹਾਂਜੀ ਹਾਂਜੀ ਸੰਧੂ ਸਾਹਿਬ, ਓਕੇ।
ਠੀਕ ਆ। ਤੇ ਜੇ ਕੀਮਤ ਦੀ ਗੱਲ ਕਰੀਏ ਤੇ ਕਿੰਨੀ ਕਰ ਦਈਏ?
ਸੰਧੂ ਸਾਹਿਬ, ਮੁੱਲ ਤੇ ਤਾਂ ਆਪਾਂ 90,000 ਕਰਦੇ ਆਂ।
ਅੱਛਾ।
ਹਾਂਜੀ।
ਤੇ ਮਾਣ ਤਾਨ ਕਰਕੇ ਫਿਕਸ ਕਿੰਨਾ ਕਰ ਦਈਏ?
84 ਦੀ ਸੰਧੂ ਸਾਹਿਬ ਜਾਣ ਦੀ ਹੈ।
83 ਦੀ?
84 ਦੀ।
ਠੀਕ। ਤੇ ਗਾੜੀ ਆ ਗਈ ਦੂਜਾ ਸੂਆ।
ਹਾਂਜੀ।
ਹਨਾ?
ਹਾਂਜੀ।
ਤਿਆਰੀ ਦੇ ਬਿਲਕੁਲ। ਸਮਾਂ ਤੁਹਾਡੇ ਹਿਸਾਬ ਨਾਲ 8-10 ਦਿਨ ਦਾ ਲੈ ਜੂ?
ਹਾਂ, ਲੈ ਜੂ ਸੰਧੂ ਸਾਹਿਬ, ਲੈ ਜੂ ਇੰਨਾ ਕੁ।
ਠੀਕ ਆ।
ਹਾਂਜੀ। ਖੋਲੀਏ।
ਲਓ ਜੀ ਸੱਜਣੋ, ਕੁੰਡ ਕੰਡ ਚੰਗੇ ਮਾਰੀ ਬੈਠੀ। ਸੂਆ ਦੂਜਾ ਲਾਈਏ ਇਹਨੂੰ?
ਹਾਂਜੀ, ਦੂਜਾ ਹੀ,
ਦੂਜਾ ਹੀ ਹੋਊਗੀ, ਪਹਿਲਾ ਨਹੀਂ ਹਨਾ। ਤੇ ਝੋਟੀ ਚੰਗੀ ਆ। ਵਾਹਿਗੁਰੂ। ਲਓ ਜੀ ਸੱਜਣੋ, ਦੂਸਰਾ ਸੂਆ ਜਿਹੜੀ ਆ ਤੇ ਝੋਟੀ ਚੰਗੀ ਆ, ਨਵੀਂ ਆ, ਵਾਧੇ ਵੰਦੀ ਆ ਗਾਂ। ਦੋ ਸੂਏ ਪੀ ਕੇ ਵੀ ਖਰਚ ਕਰਨੀ ਹੋਵੇ ਤੇ ਕਰ ਸਕੀਦੀ ਆ। ਬਾਕੀ ਜਵਾਨ ਜੂਣ ਆ ਝੋਟੀ, ਸਿੰਗ ਸੁੰਗ ਚੰਗਾ, ਕੁੰਡਾ ਮੁੜਿਆ ਤੇ ਥੱਲਿਓਂ ਵੀ ਬਿਲਕੁਲ ਓਕੇ ਆ, ਪੱਧਰ ਥਣ ਲੇਵਾ, ਨੋਕ ਵਾਲਾ ਸੱਜਣੋ ਥਣ ਲੱਗਾ। ਸਮਾਂ ਜ਼ਰੂਰ ਨੋਟ ਕਰਿਓ, ਕੋਈ 8 ਤੋਂ 10 ਦਿਨ ਪਲੱਸ ਜਿਹੜੇ ਰਹਿ ਗਏ ਸੂਣ ਵਿੱਚ। ਤੇ ਇਹਦੀ ਕੀਮਤ ਕੀ ਰਹਿ ਗਈ?
ਸੰਧੂ ਸਾਹਿਬ, ਮੁੱਲ ਤੇ ਤਾਂ ਆਪਾਂ 82,000 ਕਰਦੇ ਆਂ, ਛੋਟਾ ਹੀ ਕਰਦੇ ਆਂ।
ਠੀਕ ਆ।
ਹਾਂ, 75 ਦੀ ਦੇ ਦੇਣੀ ਸੰਧੂ ਸਾਹਿਬ ਆਪਾਂ।
ਉੱਡਦੀ ਜਾਵੇ।
ਹਾਂਜੀ ਹਾਂਜੀ।
ਠੀਕ ਹੈ। ਤੇ ਗਾੜੀ ਸੂਈ ਆ ਗਈ ਸ਼ਾਹੀਵਾਲ।
ਹਾਂਜੀ, ਸ਼ਾਹੀਵਾਲ ਆ ਗਈ ਸੰਧੂ ਸਾਹਿਬ।
ਥਣ ਇਹਦਾ ਵੀ ਬੜਾ ਚੰਗਾ ਮਹੀਂ
ਹਾਂਜੀ ਸੰਧੂ ਸਾਹਿਬ, ਤੀਜਾ ਦਿਨ ਹੋ ਗਿਆ ਸੂਈ ਨੂੰ ਇਹਨੂੰ।
ਤੇ ਬੌਲਾ ਕਿੰਨਾ ਰੈਡੀ ਆ?
ਬੌਲਾ ਸੰਧੂ ਸਾਹਿਬ ਇਹਦੇ ਥੱਲੇ ਹੁਣ 12 ਲੀਟਰ ਤਿਆਰ ਹੋਊਗਾ।
ਵੱਛੀ ਵੱਛਾ ਮਗਰ?
ਵੱਛਾ ਮਗਰ, ਨਾੜੂ ਤੇ ਹੀ ਆ ਉਹ ਬੱਚਾ।
ਅੱਛਾ ਜੀ।
ਹਾਂਜੀ ਹਾਂਜੀ।
ਬੱਚਾ ਨਾੜੂ ਦੇ।
ਹਾਂਜੀ, ਹਾਂਜੀ।
ਬਿਲਕੁਲ।
ਹਾਂਜੀ।
ਠੀਕ ਆ। ਤੇ ਵੱਛਾ ਸੱਜਣੋ ਆ ਗਿਆ। ਥਣ ਵੇਖੋ ਕਿੱਡਾ ਸੋਹਣਾ ਲੱਗਾ। ਵਾਹ ਜੀ ਵਾਹ। ਚੋਣ ਪੋਲੀ ਆ।
ਹਾਂ ਸੰਧੂ ਸਾਹਿਬ, ਓਕੇ ਜੀ, ਮੋਟੀ ਧਾਰ ਆ।
ਠੀਕ ਆ ਜੀ।
ਹਾਂਜੀ ਹਾਂਜੀ।
ਕੱਦ ਵਜਨ ਵੱਡਾ ਪੂਰਾ।
ਠੀਕ ਹੈ, ਕੋਈ ਗੱਲ ਨਹੀਂ, ਠੀਕ ਹੈ ਜੀ।
ਗੱਲ ਇਹਦੀ ਕੀਮਤ ਦੀ ਕਰੀਏ ਤੇ ਕਿੰਨੀ ਕੁ ਰਹਿ ਜੂਗੀ?
ਸੰਧੂ ਸਾਹਿਬ, ਮੁੱਲ ਤੇ ਤਾਂ 45 ਕਰਦੇ ਆਪਾਂ।
ਅੱਛਾ ਜੀ।
ਹਾਂਜੀ, 40 ਦੀ ਦੇ ਦੇਣੀ ਆਪਾਂ।
40 ਦੀ?
ਹਾਂਜੀ।
ਦੇ ਦੇਣੀ ਆ?
ਦੇ ਦਈਏ 40 ਦੀ।
ਠੀਕ ਆ।
ਹਾਂਜੀ।
ਤੇ ਦੂਜੀ ਤਿਆਰ ਆ?
ਪੰਜਾਬ ਜਰਸੀ ਆ ਗਈ ਜੀ, ਖੜਦੀ ਆ ਜੀ, ਹਫਤਾ 10 ਦਿਨ ਵੀ ਖੜ ਸਕਦੀ ਸੰਧੂ ਸਾਹਿਬ।
ਤੇ ਦੁੱਧ ਕਿੰਨਾ ਕੁ ਪਾ ਜੂ?
ਦੁੱਧ ਸੰਧੂ ਸਾਹਿਬ 20 ਲੀਟਰ ਭਰਾਊਗੀ।
ਖੜ ਸਕਦੀ ਹੈ ਨਾ, ਭਰਾ ਸਕਦੀ। ਹਾਂਜੀ। ਲਾਇਓ, ਕੱਢ ਲਿਓ। ਲਓ ਜੀ ਸੱਜਣੋ, ਦੂਜਾ ਸੂਆ ਤੇ ਤੀਜਾ ਗਿਣੀਏ ਇਹਨੂੰ?
ਇਹਨੂੰ ਤੀਜਾ ਭਾਵੇਂ ਮੰਨ ਲੇ ਕੋਈ, ਦੂਜਾ ਮੰਨ ਲੇ।
ਠੀਕ ਹੈ।
ਹਾਂਜੀ।
ਹੈਗੀ ਦੂਜੇ ਹੀ ਆ?
ਹਾਂਜੀ ਹਾਂਜੀ, ਦੂਜਾ ਹੀ ਉਹਦਾ।
ਠੀਕ ਹੈ। ਸੂਏ ਨਾਲ ਕਿਹੜੀ ਬੁੱਢੀ ਹੋ ਚਲੇ ਇੱਕ ਸੂਏ ਨਾਲ, ਹਨਾ ਜੀ। ਲਓ ਜੀ, ਪੰਜਾਬ ਵਾਲੀ ਜਰਸੀ ਸੱਜਣੋ ਤੇ ਜੈਡ ਬਲੈਕ ਬਿਲਕੁਲ। ਤੋਰ ਦੋ ਜੀ।
ਟੇਲ ਟੂਲ ਸੱਜਣੋ ਬੜੀ ਚੰਗੀ ਪਈ ਆ। ਦੁੱਧ 20 ਕਿਲੋ ਦੇ ਬੜੇ ਆਰਾਮ ਨਾਲ ਭਰੀ ਜਾਊ।
ਹਾਂਜੀ ਹਾਂਜੀ ਸੰਧੂ ਸਾਹਿਬ।
ਬੋਦੀ ਆ।
ਲੰਬਾਈ ਵੇਖੋ ਕਿੰਨੀ ਵੱਛੀ ਦੀ।
ਲੰਬੀ ਚੰਗੀ ਆ, ਰੇਲ ਗੱਡੀ ਦੇ ਡੱਬੇ ਆਖਾਂ। ਤੋਰ ਦੋ ਮਾੜੀ ਜੀ।
ਚੱਲ।
ਲਓ ਜੀ ਸੱਜਣੋ, ਤੇ ਇਹਦੀ ਕੀਮਤ ਦੀ ਗੱਲ ਕਰੀਏ ਤੇ ਕਿੰਨੀ ਕੁ ਲਾ ਦਈਏ?
ਸੰਧੂ ਸਾਹਿਬ, ਆਪਾਂ ਜਾਇਜ਼ ਹੀ ਰੱਖਣਾ ਮੁੱਲ ਇਹਦਾ।
ਅੱਛਾ ਜੀ।
67,000 ਮੁੱਲ ਕਰਦੇ ਆਪਾਂ।
ਅੱਛਾ ਜੀ।
62,000 ਦੀ ਦੇ ਦੇਣੀ ਆਪਾਂ।
60 ਦੀ ਕਰ ਦਈਏ?
ਨਹੀਂ, 61 ਦੀ ਜਾਣ ਦੋ ਫਿਰ।
60 ਪੂਰੇ ਜਾਣ ਦੇ ਅੱਜ ਦੇ ਹਿਸਾਬ ਨਾਲ।
ਜਾਣ ਦੋ ਸਾਹਿਬ।
ਜਾਣ ਦੇ ਹਨਾ?
ਜਾਣ ਦੋ ਸੰਧੂ ਸਾਹਿਬ।
ਤੇ ਗਾੜੀ ਬੂਰੀ ਤੇ ਨੀਲੀ ਰਾਵੀ ਆ ਗਈ ਹਨਾ?
ਹਾਂਜੀ ਹਾਂਜੀ।
ਠੀਕ ਹੈ। ਇਹ ਕਿੰਨੇ ਚਿਰ ਦੀ ਉਮਰ ਹੋ ਗਈ ਇਹਦੀ, ਕਿੰਨੀ ਕੁ ਹੋ ਗਈ ਆ?
ਇਹ ਸੰਧੂ ਸਾਹਿਬ, ਉਹ ਤੇ ਆਂਦੇ 20-22 ਮਹੀਨਿਆਂ ਦੀ ਹੋ ਗਈ ਆ।
ਅੱਛਾ।
ਹਾਂਜੀ ਹਾਂਜੀ।
ਤਿਆਰੀ ਤੇ ਗਾਂ ਬਣ ਤੇ।
ਹਾਂਜੀ ਹਾਂਜੀ।
ਹਨਾ?
ਕੋਈ ਸਾਂਭ ਭੈਣ ਭਰਾ ਦੇ ਨਾਲੇ ਤੇ ਬੂਰੀ ਆ ਗਈ ਤੇ ਨਾਲੇ ਨੀਲੀ ਰਾਵੀ ਆ ਗਈ।
ਨਾਲੇ ਆ ਗਈ, ਸਾਰੇ ਸਾਰੀਆਂ ਨਿਸ਼ਾਨੀਆਂ ਕਵਰ ਕਰਦੀ ਹਨਾ?
ਹਾਂਜੀ ਹਾਂਜੀ।
ਸੋਹਣੀ ਆ ਝੋਟੀ ਹਨਾ? ਲਓ ਜੀ ਸੱਜਣੋ, ਤੇ ਜੇ ਇਹਦੀ ਕੀਮਤ ਦੀ ਗੱਲ ਕਰੀਏ ਤੇ ਕਿੰਨੇ ਕੁ ਦੀ ਦੇ ਦਾਂਗੇ?
ਸੰਧੂ ਸਾਹਿਬ, ਇਹਦਾ ਮੁੱਲ ਆਪਾਂ ਛੋਟਾ ਹੀ ਰੱਖਣਾ।
ਕਿੰਨਾ?
28,000 ਮੁੱਲ ਕਰਦੇ ਆਪਾਂ, 25 ਦੀ ਦੇ ਦਈਏ।
25 ਦੀ?
ਦੇ ਦਈਏ।
ਹੋਰ ਵੇਖ ਲਓ, ਕਰ ਦੋ।
ਚਲੋ ਜਾਣ ਦੋ, 23,000 ਦੀ ਦੇ ਦਿਆਂਗੇ।
ਜੈਸ ਨੋ ਕਰ ਦੋ ਹਨਾ?
ਹਾਂਜੀ ਹਾਂਜੀ।
23,000 ਦੀ ਸੱਜਣੋ ਕੱਟੀ, ਕੱਟੀ ਨਹੀਂ ਆ, ਝੋਟੀ ਆ, ਪੁੱਜੀ ਆ, ਬੰਦੇ ਵੱਤਰ ਤੇ ਆ, ਬਿਲਕੁਲ ਤਿਆਰੀ ਤੇ ਆ ਸਮਾਂ ਜਿਹੜਾ, ਤੇ ਨਿਸ਼ਾਨੀਆਂ ਨੂੰ ਸਾਰੀਆਂ ਨੂੰ ਕਵਰ ਕਰਦੀ ਆ। ਜੇ ਬੂਰੀ ਆ ਤੇ ਨਾਲ ਨੀਲੀ ਵੀ ਆ ਤੇ ਰਾਵੀ ਵੀ ਆ, ਸਾਰੀਆਂ ਨਿਸ਼ਾਨੀਆਂ ਕਵਰ ਕਰਦੀ ਆ। ਠੀਕ ਆ ਜੀ। ਤੇ ਬਿਲਕੁਲ ਥਣ ਥੁਣ ਓਕੇ, ਝੋਲੀ ਚੰਗੀ ਪੈਂਦੀ ਆ। ਖਰੀਦਦਾਰੀ ਕਰਿਓ ਬਾਈ ਦਲਬੀਰ ਸਿੰਘ ਦੇ ਫਾਰਮ ਤੇ ਪਹੁੰਚ ਕੇ, ਪਿੰਡ ਗੱਗੋ ਬੂਹਾ। ਤੇ ਪਸ਼ੂ ਸਾਰੀ ਤਰ੍ਹਾਂ ਦੇ ਹੈਗੇ ਨੇ, ਸ਼ਾਹੀਵਾਲ, ਜਰਸੀ ਤੇ ਤਾਜ਼ੀਆਂ ਸੂਈਆਂ ਸਵਾਈਆਂ, ਨਰਕ ਪਰਖ ਕਰਿਓ ਤੇ ਨਾਲ ਨੀਲੀ ਰਾਵੀ। ਸਤਿ ਸ੍ਰੀ ਅਕਾਲ, ਰੱਬ ਰਾਖਾ ਜੀ।